ਕਿਸਾਨਾਂ ਦੀਆਂ ਚੱਲ ਰਹੀਆਂ।
ਸ਼ੰਭੂ ਬਾਰਡਰ ਤੇ ਜੋ ਚੱਲ ਰਿਹਾ ਆਪਾਂ ਸਾਰੇ ਜਾਣਦੇ ਹਾਂ।
ਬੁਲਾਇਆ ਨਾ, ਗੱਲ ਕਰੋ, ਗੱਲ ਕਰੋ।
ਇਸ ਤੇ ਸੀਐਮ ਭਗਵੰਤ ਮਾਨ ਨੇ ਲਾਈਵ ਆ ਕੇ ਕੀ ਕਿਹਾ ਤੇ ਕਿਹਾ ਕਿ ਮੈਂ ਸੈਂਟਰ ਸਰਕਾਰ ਨੂੰ ਵੀ ਇਸ ਬਾਰੇ ਬੇਨਤੀ ਕੀਤੀ ਹੈ।
ਕਈ ਘੰਟੇ ਹੋਈ, ਅਗਲੀ ਵਾਰ ਫੇਰ
ਆਓ ਸੁਣੀਏ ਸਾਰੀ ਗੱਲਬਾਤ।
ਕਿਸਾਨਾਂ ਦੀਆਂ ਚੱਲ ਰਹੀ ਹੈ। ਮੈਂ ਆਪਦੇ ਵੱਲੋਂ ਫਰਜ਼ ਨਿਭਾਇਆ, ਮੈਂ ਕੇਂਦਰ ਵਾਲਿਆਂ ਨੂੰ ਬੁਲਾਇਆ ਨਾ, ਗੱਲ ਕਰੋ, ਗੱਲ ਕਰੋ। ਗੱਲਬਾਤ ਹੋਈ, ਕਈ ਘੰਟੇ ਹੋਈ, ਕਈ ਮੰਗਾਂ ਤੇ ਸਹਿਮਤੀ ਬਣ ਗਈ, ਕਈ ਤੇ ਨਹੀਂ ਬਣੀ। ਹੁਣ ਕੀ ਕਰ ਰਿਹਾ ਉਹ? ਕਹਿੰਦੇ ਵੀ ਅਸੀਂ, ਮੈਂ ਕਿਹਾ ਹੋਰ ਗੱਲ ਕਰ ਲਓ ਨਾ, ਅਗਲੀ ਵਾਰ ਫੇਰ ਆ ਜਾਓ, ਕੱਲ ਨੂੰ ਆ ਜਾਓ, ਬਹਿ ਜਾਓ, ਗੱਲ ਕਰ ਲਓ ਨਾ। ਹਰਿਆਣੇ 'ਚ ਕੀ ਕਰ ਰਹੇ ਆ? ਹਰਿਆਣੇ ਵਾਲੀ ਜਿਹੜੀ ਪੰਜਾਬ ਵਾਲੀ ਹੱਦ ਹੈ, ਉੱਥੇ ਏਡੇ ਏਡੇ ਕਿੱਲ ਲਾ ਰਹੇ ਨੇ, ਪੱਤੀਆਂ, ਤਾਰਾਂ, ਕੰਡਿਆਲੀਆਂ ਤਾਰਾਂ। ਫਿਲਹਾਲ ਤਾਂ ਮੇਰੀ ਬੇਨਤੀ ਹੈ ਕੇਂਦਰ ਸਰਕਾਰ ਨੂੰ ਕਿ ਕਿਸਾਨਾਂ ਨਾਲ ਗੱਲ ਕਰ ਲਓ, ਉਹਨਾਂ ਦੀਆਂ ਮੰਗਾਂ ਜਾਇਜ਼ ਜਿਹੜੀਆਂ ਨੇ ਮੰਨ ਲਓ। ਤੁਸੀਂ ਇੰਡੀਆ ਤੇ ਪੰਜਾਬ ਦਾ ਬਾਰਡਰ ਨਾ ਬਣਾਓ। ਬਾਰਡਰ ਬਣਾਤਾ ਹੁਣ, ਉਨੀਆਂ ਤਾਰਾਂ ਇੱਧਰ ਲੱਗੀਆਂ ਖੱਬੇ ਪਾਸੇ ਪਾਕਿਸਤਾਨ ਜਾਣ ਨੂੰ, ਉਨੀਆਂ ਇੱਧਰ ਲੱਗੀਆਂ ਦਿੱਲੀ ਜਾਣ ਨੂੰ। ਤੁਸੀਂ ਕੀ ਸਮਝਦੇ ਹੋ ਸਾਨੂੰ? ਚੌਲਾਂ ਵੇਲੇ ਕਿੱਥੇ ਜਾਓਗੇ, ਕਣਕ ਵੇਲੇ ਕਿੱਥੇ ਜਾਓਗੇ? ਉਦੋਂ ਬਾਰਡਰ ਖੁੱਲ ਜਾਂਦੇ ਆ ਨਾ, ਉਦੋਂ ਟ੍ਰੇਨਾਂ ਆ ਜਾਂਦੀਆਂ ਨੇ ਲੈਣ ਸਪੈਸ਼ਲ ਜਿਹੜੀਆਂ ਹੁੰਦੀਆਂ ਨੇ। ਅਸੀਂ ਤੁਹਾਨੂੰ ਰੋਟੀ ਦਿੰਦੇ ਹਾਂ, ਅਸੀਂ ਤੁਹਾਡਾ ਢਿੱਡ ਭਰਦੇ ਹਾਂ, ਅਸੀਂ ਆਜ਼ਾਦੀ 'ਚ ਸਭ ਤੋਂ ਵੱਧ ਹਿੱਸਾ ਪਾਇਆ ਹੋਇਆ, ਸਾਨੂੰ ਆਪਦਾ ਹਿੱਸਾ ਮੰਨੋ। ਅਸੀਂ ਇੱਥੇ ਖੜੇ ਹਾਂ ਬਾਰਡਰ ਤੇ, ਸਾਡੇ ਮੁੰਡੇ ਖੜੇ ਨੇ, ਕੋਈ ਗੋਲੀ ਆਵੇ ਇੱਧਰ ਨੂੰ, ਸਾਡੇ ਮੁੰਡਿਆਂ ਦੀ ਹਿੱਕ ਹੈ ਪਹਿਲਾਂ, ਤੁਹਾਨੂੰ ਤਾਂ ਬਾਅਦ 'ਚ ਪਤਾ ਲੱਗਦਾ ਹੈ। ਪਰਿਵਾਰ ਬਚਾਓ ਯਾਤਰਾ ਚੱਲ ਰਹੀ ਹੈ ਅਕਾਲੀ ਦਲ ਦੀ। ਕਿਉਂ ਹੱਸਣ ਵਾਲੀ ਕਿਹੜੀ ਗੱਲ ਹੈ ਚ? ਪਰਿਵਾਰ ਬਚਾਓ ਯਾਤਰਾ ਹੀ ਹੈ। 4 ਦਿਨ ਪਹਿਲਾਂ ਸ਼ੁਰੂ ਹੋਈ। ਪਹਿਲੇ ਦਿਨ ਮਜੀਠੇ ਗਏ, ਮੇਰਾ ਸਾਲਾ ਬਚਾਓ। ਦੂਜੇ ਦਿਨ ਕੈਰੋਂ ਪਿੰਡ ਗਏ, ਸਾਡਾ ਪ੍ਰਾਹੁਣਾ ਬਚਾਓ। ਕੱਲ ਫਿਰੋਜ਼ਪੁਰ ਸੀ, ਮੈਨੂੰ ਬਚਾਓ। ਅੱਜ ਬਠਿੰਡੇ ਨੇ, ਮੇਰੀ ਘਰ ਵਾਲੀ ਬਚਾਓ। ਇਹ 'ਚ ਪੰਜਾਬ ਕਿੱਥੇ ਆ ਬਈ? ਪਰਿਵਾਰ ਬਚਾਓ ਹੈ, ਪੰਜਾਬ ਬਚਾਓ ਨਹੀਂ। ਇਹ ਆਪਦੇ ਪਰਿਵਾਰ ਨੂੰ ਹੀ ਪੰਜਾਬ ਮੰਨਦੇ ਸੀ, ਆਹੀ ਗਲਤੀ ਹੋ ਗਈ ਇਹਨਾਂ ਤੋਂ। ਕਿਉਂ ਬਚਾਈਏ ਬਈ? ਬੜੀ ਮੁਸ਼ਕਲ ਨਾਲ ਤਾਂ ਤੁਹਾਡੇ ਤੋਂ ਬਚਾਇਆ ਪਹਿਲਾਂ। ਕੀ ਗੱਲ, ਰਜਿਸਟਰੀਆਂ ਕਰਾ ਰੱਖੀਆਂ ਲੋਕਾਂ ਨੇ? ਸੋ ਇਹਨਾਂ ਦੀ ਗੱਲ ਨਾ ਮੰਨਿਆ ਕਰੋ। ਇਹ ਤਾਂ ਫਿਰਦੇ ਆ, ਧਰਮ ਨੂੰ ਵਰਤਦੇ ਫਿਰਦੇ ਆ, ਆਹ ਕਰਾ ਲਓ ਸ਼੍ਰੋਮਣੀ ਕਮੇਟੀ ਤੋਂ, ਆਹ ਕਰਾ ਲਓ ਭਗਵੰਤ ਮਾਨ ਦੇ ਵਿਰੁੱਧ, ਆਹ ਕਰਾ ਲਓ। ਲੋਕ ਮੰਨਦੇ ਹੀ ਨਹੀਂ, ਲੋਕ ਮੰਨਦੇ ਹੀ ਨਹੀਂ। ਅਸੀਂ ਇਹੋ ਜਿਹੇ ਹੈਗੇ ਆ, ਅਸੀਂ ਤਾਂ ਗੱਡੀ ਥੱਲੇ ਘੁੱਗੀ ਮਰ ਜੇ ਆ ਕੇ, ਅਸੀਂ ਤਾਂ ਉੱਥੇ 2 ਮਿੰਟ ਖੜ ਕੇ ਅਰਦਾਸ ਕਰਨ ਵਾਲੇ ਬੰਦੇ ਆ ਜੀ। ਅਸੀਂ ਬੇਅਦਬੀਆਂ ਵਾਲੇ ਪਾਸਿਆਂ 'ਚ ਜਾਵਾਂਗੇ? ਅਸੀਂ ਬੇਅਦਬੀਆਂ ਦੀ ਜਾਂਚ ਕਰ ਰਹੇ ਹਾਂ, ਇਸੇ ਕਰਕੇ ਪੰਗਾ ਹੈ ਕਿ ਭਗਵੰਤ ਮਾਨ ਨੂੰ ਰੋਕੋ, ਕਿਵੇਂ ਨਾ ਕਿਵੇਂ ਰੋਕੋ। ਕਿਵੇਂ ਰੋਕ ਲਓਗੇ? ਪਰਮਾਤਮਾ ਲੋਕਾਂ 'ਚ ਪਰਮਾਤਮਾ ਵਸਦਾ, ਮੇਰੇ ਨਾਲ ਲੋਕ ਨੇ, ਹੋਰ ਮੈਨੂੰ ਕੀ ਚਾਹੀਦਾ ਫਿਰ ਜਦੋਂ ਮੇਰੇ ਨਾਲ ਲੋਕ ਹੀ ਨੇ? ਮੈਨੂੰ ਕੋਈ ਖਜ਼ਾਨਾ ਹੋਰ ਨਹੀਂ ਚਾਹੀਦਾ। ਹੁਣ ਗੱਡੀ ਦੇ ਉੱਤੇ ਚੜ੍ਹ ਕੇ ਰੋਡ ਸ਼ੋਅ ਕਰਨ ਲੱਗ ਗਿਆ। ਪਹਿਲਾਂ ਕਦੇ ਗੱਡੀ ਦੇ ਉੱਤੇ ਛੱਤ ਤੇ ਚੜ੍ਹਿਆ ਸੀ ਸੁਖਬੀਰ ਬਾਦਲ? ਪਹਿਲੀ ਗੱਲ ਤਾਂ ਉਹਨੂੰ ਧਰਨਾ ਪੈਂਦਾ ਤਾਂ ਮੁੜ ਕੇ ਉਤਰਦਾ ਨਹੀਂ, ਉੱਥੇ ਰੋਟੀ ਖਵਾਉਂਦੇ ਨੇ, ਉੱਥੇ ਰਾਤ ਨੂੰ ਲਾਉਂਦੇ ਆ ਵੀ ਆ ਜਾ। ਆ ਗਏ ਨਾ ਧਰਤੀ ਤੇ, ਥੱਲੇ ਆ ਗਏ ਨਾ। ਪਹਿਲਾਂ ਕਦੇ ਦੇਖਿਆ ਸੀ ਰੋਡ ਸ਼ੋਅ ਕਰਦਾ? ਇਹ ਤੁਸੀਂ ਹੋ ਜਿਨ੍ਹਾਂ ਨੇ ਲਿਆਂਦੇ ਆ ਧਰਤੀ ਤੇ।